ਮਾਨਯੋਗ ਵਰਦੀ ਸਾਡੇ DIG sir Satinder sir, SSP ma'am Jyoti Yadav Bains, ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਾਇਤਾਂ ਨੇ, ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਅੱਡ-ਅੱਡ ਮੁਕੱਦਮਿਆਂ ਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦਾ ਹਾਂ ਕਿ ਇੱਕ ਮੁਕੱਦਮਾ ਨੰਬਰ 200, ਇਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਦੀ ਸੁਪਰਵਿਜ਼ਨ ਦੇ ਤਹਿਤ ਸੀਆਈਏ ਇੰਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਡਿਊਟੀ ਤੇ ਸੀ। ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ, ਤਾਂ ਇੱਕ ਆਰਟਿਗਾ ਨੰਬਰੀ ਗੱਡੀ ਸੀ, ਜਿਹਦੇ ਵਿੱਚ ਦੋ ਸ਼ਖਸ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਇਹਨਾਂ ਨੇ ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ 1 ਕੁਇੰਟਲ ਤੇ 20 ਕਿਲੋਗ੍ਰਾਮ ਭੁੱਕੀ, ਪੋਪੀ ਹਸਕ, ਉਹ ਬਰਾਮਦ ਕੀਤਾ। ਉਹਦੀ ਮਜ਼ੀਦ ਜਿਹੜੀ ਪੁੱਛਗਿੱਛ ਕੀਤੀ ਜਦੋਂ ਇਹਨਾਂ ਨੇ, ਮਜ਼ੀਦ ਪੁੱਛਗਿੱਛ ਤੇ ਇਹਦੇ ਵਿੱਚ ਇੱਕ ਸ਼ਖਸ ਜਤਿੰਦਰਪਾਲ ਤੇ ਦੋ ਹੋਰ ਔਰਤਾਂ, ਇੱਕ ਉਹਦੀ ਵਾਈਫ, ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ, ਇਹ ਅਰੈਸਟ ਕੀਤੇ। ਕਹਿਣ ਦਾ ਮਤਲਬ ਕਿ ਪੰਜ ਟੋਟਲ ਮੁਲਜ਼ਮ ਇਹਦੀ ਅੱਜ ਤੱਕ, ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਔਰ ਜਿਹੜੀ ਭੁੱਕੀ ਹੈ, ਉਹ ਵੀ ਜਿਵੇਂ ਪਹਿਲੇ 1 ਕੁਇੰਟਲ 20 ਕਿਲੋ ਫੜੀ ਸੀ, ਲੇਕਿਨ ਬਾਅਦ ਦੇ ਵਿੱਚ 30 ਕੇਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਿਹਾਇਸ਼ ਤੋਂ, ਜਿਹੜਾ ਮਕਾਨ ਸੀਗਾ, ਉੱਥੋਂ ਜਦੋਂ ਬਰਾਮਦ ਕੀਤੀ ਤੇ 30 ਕਿਲੋ ਉਹ ਸੀ ਤੇ 1.5 ਕੁਇੰਟਲ ਭੁੱਕੀ ਹੈ ਇਹਦੇ ਚ ਬਰਾਮਦ ਹੋ ਚੁੱਕੀ ਹੈ, ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ
ਸਰ, ਇਹ 'ਚ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਵੀ ਜਿਹੜੀ ਪਤੀ ਪਤਨੀ ਸੀ, ਜਿਹੜੇ ਪਹਿਲਾਂ ਤੋਂ ਕੰਮ ਕਰਦੇ ਸੀ ਭੁੱਕੀ ਦਾ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ, ਲੇਕਿਨ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਉਹਦੇ ਮੁਤਾਬਕ ਗੱਲ ਦੱਸਣੀ ਚਾਹੁੰਦਾ ਹੈਗਾ ਕਿ ਇਹਦੇ ਵਿੱਚ ਜਿਹੜੀ ਲੇਡੀ ਹੈ ਅਮਨਜੋਤ ਕੌਰ, ਠੀਕ ਹੈ ਜੀ, ਅਮਨਜੋਤ ਕੌਰ, ਉਹਦੇ ਤੇ ਵੀ ਮੁਕੱਦਮਾ ਹੈਗਾ ਪੁਰਾਣਾ ਦਰਜ। ਤੇ ਇਸੇ ਤਰੀਕੇ ਨਾਲ ਜਿਹੜੇ ਹਸਬੈਂਡ ਵਾਈਫ ਫੜੇ ਨੇ, ਉਹਨਾਂ 'ਚ ਜਿਹੜਾ ਉਹਦਾ ਹਸਬੈਂਡ ਹੈ ਜਤਿੰਦਰਪਾਲ, ਇਹਦੇ ਤੇ ਵੀ ਮੁਕੱਦਮਾ ਹੈਗਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਝ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ, ਜਿਹੜੇ ਹੀ ਨਸ਼ੇ ਦੇ ਸਮਗਲਰ ਹੁੰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸੌਜਵਾਦ ਦਿਖਾਉਂਦੇ ਨੇ, ਕਿਵੇਂ ਹੋਰ ਬੰਦਿਆਂ ਨੂੰ ਇਹਦੇ 'ਚ ਇਨਵੋਲਵ ਕਰਦੇ ਨੇ। ਪਰ ਸਾਡਾ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ, ਉਹਨੂੰ ਇਹ ਬੜਾ ਵਧੀਆ ਬਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ।
ਸਰ, ਪਤਾ ਲੱਗਿਆ ਕਿੱਥੋਂ ਲਿਆ ਕੇ ਕਿੱਥੇ ਸਪਲਾਈ ਕਰਦੇ ਸੀ ਜੀ?
ਬਿਲਕੁਲ ਜੀ, ਬਿਲਕੁਲ ਪਤਾ ਲੱਗਿਆ। ਜਿੱਥੋਂ ਲੈ ਕੇ ਆਏ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ ਜਿੱਥੇ ਨਹੀਂ ਉਹਦਾ ਵੀ ਹੈ। ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇੱਥੋਂ ਹੀ, ਕਿਉਂਕਿ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਜਾ ਕੇ ਅਸੀਂ ਇਹਦੀ ਰਿਕਵਰੀਆਂ ਹੋਰ ਕਰਾਉਣੀਆਂ ਨੇ।
ਸਰ, ਇਹ 1.5 ਕਿਲੋ ਭੁੱਕੀ ਦੀ ਕਿੰਨੀ ਕੀਮਤ ਬਣਦੀ ਹੈ? ਕਿੰਨੀ ਕੀਮਤ?
ਦੇਖੋ, ਇਹ ਮੈਂ ਨਹੀਂ ਕਹਿ ਸਕਦਾ, ਆਪਾਂ ਇਹਨੂੰ ਕੋਈ ਉਹੀ ਬੋਲ ਦਈਏ ਜੀ ਇਹ ਨਹੀਂ ਹੈ। ਮੈਨੂੰ ਇਸ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਇਹਨਾਂ ਦੇ ਬਾਜ਼ਾਰੂ ਰੇਟ ਕੀ ਹੈ। ਠੀਕ ਹੈ ਜੀ।
ਸਰ, ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇੱਕ ਮਿੰਟ ਸਰ, ਦੂਸਰੇ ਮਾਮਲੇ ਦੇ ਵਿੱਚ ਕੀ ਹੈਗਾ ਜੀ, ਜਿਹੜਾ ਦੂਸਰਾ ਮਾਮਲਾ ਹੈਗਾ ਜੀ?
ਇਹ ਦੂਸਰਾ ਮਾਮਲਾ ਹੈਗਾ ਜੀ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਇਹਦੇ 'ਚ ਇੱਕ ਮੁਕੱਦਮਾ 201, ਠੀਕ ਹੈ ਜੀ। ਇਹਦੇ ਵਿੱਚ ਵੀ ਸਾਡੇ CIA ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ DSP D ਮੋਹਿਤ ਸਿੰਗਲਾ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ 'ਚ ਵੀ ਕੰਮ ਕੀਤਾ ਹੈ। ਇੱਕ ਇਨਫੋਰਮੇਸ਼ਨ ਸੀਗੀ ਇਹਨਾਂ ਕੋਲ, ਜਿਹਨੂੰ ਇਹਨਾਂ ਨੇ ਬੜਾ ਮੈਚੁਰ ਕੀਤਾ ਉਸ ਤਰੀਕੇ ਦੇ ਨਾਲ। ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਨਰਪਿੰਦਰ ਇੰਚਾਰਜ ਨੇ ਆਪਦਾ ਅੱਗੇ ਥਾਣੇਦਾਰ ਪ੍ਰਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਉਹ ਜਿਹੜੀ ਮੁਖਬਰੀ ਹੋਈ ਸੀ, ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ, ਠੀਕ ਹੈ ਜੀ, ਆਪਣੇ ਜੀਟੀ ਰੋਡ ਤੇ, ਤੇ ਉੱਥੇ ਇਹਦੀ ਇਨਫੋਰਮੇਸ਼ਨ ਸੀਗੀ, ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ, ਉਹਦਾ ਨੰਬਰ ਸੀ PV 37 6234। ਇਹ ਗੱਡੀ ਜਿਹੜੀ ਹੈਗੀ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸ਼ਖਸ, ਹੁਣ ਪਤਾ ਲੱਗਿਆ ਕਿ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਭਤੀਜਾ ਤੇ ਕੀ ਹੁੰਦਾ ਹੈ, ਭੂਆ ਭਤੀਜੇ ਦਾ ਕੋਈ ਰਿਸ਼ਤਾ ਹੈ, ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ। ਇਹ ਜਿਹੜੀ ਔਰਤ ਹੈ, ਇਹਦੇ ਤੇ ਪੁਰਾਣਾ ਮੁਕੱਦਮਾ, ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਰਪੁਰ 'ਚ, ਇਹਦੇ ਤੇ 2012 ਚ ਇੱਕ ਪਰਚਾ ਦਰਜ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ, ਇਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੀ ਸੀਆਈਏ ਨੂੰ, ਜਦੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ, ਇਹਨਾਂ ਨੇ ਗੱਡੀ ਭਜਾਈ ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ। ਸਾਡੇ ਆ ਲੜਕੀ ਪਿੱਛੇ ਖੜੀ ਹੈ, ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਵੀ ਸੀ ਦੀ ਸਾਡੇ ਦੀ ਬੜੀ ਵਧੀਆ ਰਿਕਵਰੀ ਹੈ। ਇਹਦੇ ਚ ਬਕਾਇਦਾ ਅੱਗੇ ਡੂੰਘਾਈ ਚ ਇਹਦੀ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਵੀ ਅਸੀਂ ਕੁਛ ਨਾ ਕੁਛ ਹੋਰ ਵਧੀਆ ਰਿਕਵਰੀ ਹੋਏਗੀ, ਲੇਕਿਨ 150 ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ।
ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਹੈ ਜਿਹੜਾ 150 ਗ੍ਰਾਮ ਦੇ ਵਿੱਚ ਫੜੇ ਗਏ ਨੇ ਬਾਹਰ ਦੇ?
ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ। ਇਹਦੇ ਵਿੱਚ ਜਿਹੜੀ ਤਾਂ ਉਹ ਔਰਤ ਹੈ, ਉਹਦਾ ਨਾਮ ਹੈਗਾ ਸੰਦੀਪ ਕੌਰ। ਇਹਦਾ ਪਿੰਡ ਹੈ ਸਰਿਆਲਾ, ਗੜ੍ਹਸ਼ੰਕਰ ਤਹਿਸੀਲ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ। ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਭਾਨੀਆ, ਉਹਦਾ ਪਿੰਡ ਹੈਗਾ ਜੀ ਗੰਨਾ, ਤੁਹਾਨੂੰ ਪਤਾ ਹੀ ਹੈ, ਇਹ ਵੀ ਬੜਾ ਫਿਲੌਰ ਦੇ ਕੋਲ ਬਦਨਾਮ ਜਿਹਾ ਪਿੰਡ ਹੈ, ਤੇ ਇਹ ਉੱਥੋਂ ਦਾ ਹੈ ਲੜਕਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਆ, 3 ਦਿਨ ਦਾ ਰਿਮਾਂਡ ਹੈ ਇਹਨਾਂ ਦਾ ਲਿਆ ਹੋਇਆ ਸੀ ਤੇ ਅੱਗੇ ਫਰਦਰ ਦੇਖਦੇ ਹਾਂ।
ਸਰ, ਇਹ ਜਿੱਥੋਂ ਇਹ ਲੈ ਕੇ ਆਂਦੇ ਸੀ, ਕੋਈ ਨੈਟਵਰਕ ਦਾ ਪਤਾ ਲੱਗਿਆ ਜੀ ਇਹਨਾਂ ਦਾ?
ਯੈਸ, ਉਹ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਬਹੁਤ ਡੂੰਘਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼। ਉਹ ਵੀ ਕੁਝ ਵਜ੍ਹਾ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ, ਲੇਕਿਨ ਜਦੋਂ ਜਦੋਂ ਇਹਦੇ 'ਚ ਕੋਈ ਅੱਗੇ ਅਰੈਸਟ ਹੋਏਗੀ ਜਾਂ ਬਰਾਮਦਗੀ ਹੋਏਗੀ, ਉਹ ਵੀ ਤੁਹਾਨੂੰ ਦੱਸਿਆ ਜਾਏਗਾ।
ਸਰ, ਕੀ ਇਹ ਖੰਨੇ ਸਪਲਾਈ ਕਰਨਾ ਸੀ ਸਮਾਨ ਜਾਂ?
ਬਿਲਕੁਲ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਉਹ ਪੈਲੇਸ ਹੈ ਆਪ ਜਿੱਥੋਂ ਆਪਾਂ ਕੀਤਾ ਹੈ, ਉੱਥੇ ਆਲੇ ਦੁਆਲੇ ਇਹਨਾਂ ਨੂੰ ਕੋਈ ਜਿਵੇਂ ਜਿਹੜੇ ਕਸਟਮਰਸ ਵਗੈਰਾ ਹੈਗਾ, ਇਹਨਾਂ ਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿਵੇਂ ਵੀ ਹੈ, ਉਹ ਅਸੀਂ ਚੱਲ ਰਿਹਾ ਸਾਡਾ ਤਫਤੀਸ਼ ਜਿਹੜੀ ਹੈ ਉਹ ਸਾਰਾ ਕਰਾਂਗੇ ਅਸੀਂ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਦੀ?
ਉਮਰ ਇਹਦੀ ਲੇਡੀ ਦੀ ਹੈਗੀ ਹੈ ਕੋਈ 40 ਕੁ ਸਾਲ ਦੀ, 35-40 ਸਾਲ ਦੀ ਇਹਦੀ ਉਮਰ ਹੈਗੀ। ਲੜਕਾ ਜਿਹੜਾ ਉਹ ਛੋਟਾ ਹੈ, ਉਹ ਤਾਂ ਮੈਂ ਕਿੰਨੇ 26 27 ਸਾਲ ਦਾ, 25 ਸਾਲ ਦਾ, 25 27 ਸਾਲ ਦਾ ਲੜਕਾ।
ਕਿੰਨੇ ਸਮੇਂ ਤੋਂ ਸਰ ਇਹਨਾਂ ਦਾ ਜਿਹੜਾ ਚੱਲ ਰਿਹਾ ਜੀ?
ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖੋ ਕਿ ਔਰਤ ਤੇ 2012 ਦਾ ਪੁਰਾਣਾ ਮੁਕੱਦਮਾ ਹੀ ਹੈ। ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ, ਇਹਦਾ ਮਤਲਬ ਕਦੋਂ ਦੀ ਇਨਵੋਲਵ ਹੋਏਗੀ।
ਠੀਕ ਹੈ।
ਇਹ ਹੁਣ ਸਾਰਾ ਅੱਗੇ ਤਫਤੀਸ਼ ਦਾ ਪਾਰਟ ਹੈਗਾ।
ਸਰ, ਲੜਕੇ ਤੇ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਲੜਕੇ ਤੇ ਵੀ ਹੈਗਾ ਜੀ, ਹੈ, ਲੜਕੇ ਤੇ ਵੀ ਮੁਕੱਦਮਾ ਦਰਜ ਹੈ। ਉਹਦੇ ਚ ਵੀ ਇੱਕ 2021 ਦੇ ਵਿੱਚ ਥਾਣਾ ਫਿਲੌਰ ਪਰਚਾ ਦਰਜ ਹੈਗਾ ਉਹਦੇ ਤੇ ਵੀ। ਹਾਂਜੀ।
ਠੀਕ ਹੈ ਸਰ।
ਸਰ, ਬਹੁਤ ਧੰਨਵਾਦ ਜੀ।
ਤੀਸਰਾ ਇੱਕ ਹੋਰ ਧੰਨਵਾਦ, ਤੁਸੀਂ
ਤੀਸਰਾ ਇੱਕ ਹੋਰ ਹੈ।
ਇੱਕ ਹੋਰ ਹੈਗੀ ਨਾ।
ਬਾਤ ਕਰਨਾ, ਮੈਂ ਤੁਹਾਨੂੰ ਦੱਸਦਾ ਜੀ।